ਪ੍ਰਧਾਨ ਚ ਸਾਰੇ ਹੀ ਆ ਗਏ।
ਸਾਰੀ ਆੜ੍ਹਤੀ ਐਸੋਸੀਏਸ਼ਨ ਦਾ ਤੇ ਸਮੂਹ ਸਾਡੇ ਪਾਰਟੀ ਹਲਕਾ ਦੇ ਪ੍ਰਧਾਨ ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਤੇ ਆਮ ਪਾਰਟੀ ਦੇ ਇੰਚਾਰਜ ਸਰਦੂਲਗੜ੍ਹ ਦੇ ਜਿੰਨੇ ਵੀ ਹੈਗੇ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਇੰਨੀ ਜ਼ਿੰਮੇਵਾਰੀ ਪਾਈ ਆ। ਅੱਜ ਜੋ ਸਾਡੀ ਸਰਬਸੰਮਤੀ ਨਾਲ ਆੜ੍ਹਤੀ ਐਸੋਸੀਏਸ਼ਨ ਦੀ ਮੀਟਿੰਗ ਹੋ ਕੇ ਮੈਨੂੰ ਪ੍ਰਧਾਨ ਦਿੱਤੀ ਗਈ ਹੈ, ਮੈਂ ਆੜ੍ਹਤੀ ਐਸੋਸੀਏਸ਼ਨ ਦਾ ਤੇ ਸਮੂਹ ਪਾਰਟੀ ਦਾ ਬਹੁਤ ਧੰਨਵਾਦ ਕਰਦਾ ਹਾਂ ਅਤੇ ਵਿਸ਼ਵਾਸ ਦਿਵਾਉਂਦਾ ਹਾਂ ਵੀ ਜੋ ਜ਼ਿੰਮੇਵਾਰੀ ਮੇਰੇ ਤੇ ਪਾਈ ਹੈ, ਮੈਂ ਪੂਰੀ ਖੂਬੀ ਨਾਲ ਨਿਭਾਊਂਗਾ ਤੇ ਜੋ ਵੀ ਸਾਡੇ ਆੜ੍ਹਤੀਆਂ ਦੀਆਂ ਮੰਗਾਂ ਨੇ, ਉਹਨਾਂ ਨੂੰ ਹੱਲ ਕਰਨ ਦਾ ਕੋਸ਼ਿਸ਼ ਕਰਾਂਗੇ ਰਲ ਕੇ। ਤੇ ਜੋ ਵੀ ਸਮੱਸਿਆ ਬਾਕੀ, ਅਸੀਂ ਅੱਜ ਤੋਂ ਜੀ ਇੱਕ ਵਾਤਾਵਰਨ ਦੇ ਆਧਾਰ ਤੇ ਰੁੱਖ ਲਾਉਣ ਦਾ, ਪੌਦੇ ਲਾਉਣ ਦਾ ਕੰਮ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ 'ਚ ਸਾਡੇ ਐਮਐਲਏ ਸਾਹਿਬ ਤੇ ਸਮੂਹ।
ਸੈਕਟਰੀ ਸਾਹਿਬ ਇੱਥੋਂ ਦੇ ਮਾਰਕੀਟ ਕਮੇਟੀ ਦੇ ਤੇ ਐਸਡੀਐਮ ਸਾਹਿਬ ਦਾ ਸ- ਸੱਦਾਂਗੇ, ਅਸੀਂ ਉਹਨਾਂ ਨੂੰ ਇਨਵਾਈਟ ਕਰਾਂਗੇ। ਪ੍ਰੈਸ ਵਾਲੇ ਵੀਰਾਂ ਨੂੰ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇੰਨੀ ਅੱਜ ਦੀ ਜਿਹੜੀ ਸਾਰੀ ਲੈਤੀ ਹੈ ਰਿਕਾਰਡਿੰਗ, ਤੇ ਸਮੂਹ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਰਹੇ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੈਸ ਵਾਲਿਆਂ ਦਾ, ਜੋ ਅਸੀਂ ਅੱਜ ਆੜ੍ਹਤੀ ਐਸੋਸੀਏਸ਼ਨ ਦੀ ਇਕੱਤਰਤਾ ਦੇ ਵਿੱਚ ਨਵੇਂ ਪ੍ਰਧਾਨ ਸਾਡੇ ਦਰਸ਼ਨ ਕੁਮਾਰ ਮਿੱਤਲ ਜੀ ਨੂੰ ਪ੍ਰਧਾਨ ਚੁਣਿਆ ਗਿਆ ਜੀ। ਇਹਨਾਂ ਦੇ ਨਾਲ ਕੁਝ ਮੈਂਬਰ ਵੀ ਚੁਣੇ ਆ। ਸੋ ਅਸੀਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਔਰ ਪ੍ਰਧਾਨ ਜੀਆਂ ਦੇ ਨਾਲ ਚੱਲ ਕੇ ਸਾਰੇ ਵੀ ਜਿੰਨੀ ਆੜ੍ਹਤੀ ਐਸੋਸੀਏਸ਼ਨ ਦੇ ਵਿੱਚ ਕੋਈ ਸਮੱਸਿਆ ਹੁੰਦੀਆਂ, ਕੋਈ ਕੰਮ ਰਹਿੰਦੇ ਆ ਕਰਵਾਉਣ ਵਾਲੇ ਆ, ਸੋ ਰਲ ਮਿਲ ਕੇ ਕਰਾਂਗੇ। ਔਰ ਇੱਕ ਨਵੀਂ ਪ੍ਰਧਾਨਗੀ ਦੇ ਹੋਣ ਦੇ ਨਾਤੇ ਅਸੀਂ ਇੱਕ ਪੌਦਾ ਲਗਾਓ, ਦਰਖਤ ਲਗਾਉਣ ਦੀ ਮੁਹਿੰਮ ਚਲਾਈ ਆ, ਜਿਹਦੇ ਵਿੱਚ ਐਸਡੀਐਮ ਸਾਹਿਬ, ਐਮਐਲਏ ਸਾਹਿਬ, ਸਾਡੇ ਪ੍ਰਧਾਨ, ਨਵੇਂ ਪ੍ਰਧਾਨ ਸਾਹਿਬ ਔਰ ਪ੍ਰੈਸ ਸਕੱਤਰ ਵਾਲਿਆਂ ਨੂੰ ਸਾਰਿਆਂ ਨੂੰ ਬੁਲਾ ਕੇ ਤੇ ਪੌਦੇ ਵੰਡਾਂਗੇ ਔਰ ਟਰੀ ਗਾਰਡ ਬਣਾ ਕੇ ਅਸੀਂ ਉਹਨਾਂ ਦੀ ਰੱਖਿਆ ਵੀ ਕਰਾਂਗੇ। ਪੂਰੇ ਆੜ੍ਹਤੀਆਂ ਨੂੰ ਇੱਕ ਇੱਕ ਪੌਦਾ ਦਿੱਤਾ ਜਾਊਗਾ। ਬਹੁਤ ਬਹੁਤ ਧੰਨਵਾਦ।
ਅੱਜ ਸਾਰੇ ਮੇਰੇ ਆੜ੍ਹਤੀ ਭਰਾਵਾਂ ਨੇ ਇਕੱਠੇ ਹੋ ਕੇ ਦਰਸ਼ਨਪਾਲ ਮਿੱਤਲ ਨੂੰ ਆੜ੍ਹਤੀਆਂ ਦਾ ਪ੍ਰਧਾਨ ਚੁਣਿਆ, ਜੋ ਕਿ ਇਹ ਪਹਿਲਾਂ ਵੀ ਪ੍ਰਧਾਨਗੀ ਦੇ ਕਰਦੇ ਰਹੇ ਨੇ ਅਵਤਾਰ ਸਿੰਘ ਤੇ ਦਰਸ਼ਨਪਾਲ ਜੀ। ਇਹਨਾਂ ਨੇ ਬਹੁਤ ਵਧੀਆ ਸੁਚੱਜੇ ਢੰਗ ਨਾਲ ਕੰਮ ਚਲਾਇਆ ਤੇ ਕੋਈ ਸਮੱਸਿਆ ਜਿਹੜੀਆਂ ਹੱਲ ਕਰਵਾਈਆਂ ਨੇ ਤੇ ਹੁਣ ਵੀ ਅਗਾਂਹ ਤੋਂ ਸਮੱਸਿਆ ਹੱਲ ਕਰਾਉਣਗੇ। ਇੱਕ ਇਹ ਨਵੀਂ ਮੁਹਿੰਮ ਦਰਖਤ ਲਾਓ ਚਲਾ ਰਹੇ ਨੇ, ਜਿਸ ਤੇ ਐਸਡੀਐਮ ਸਾਹਿਬ, ਐਮਐਲਏ ਸਾਹਿਬ ਤੇ ਸੈਕਟਰੀ ਮਾਰਕੀਟ ਕਮੇਟੀ ਦੀ ਹਾਜ਼ਰੀ ਵਿੱਚ ਦਰਖਤ ਹਰੇਕ ਆੜ੍ਹਤੀ, ਇੱਕ ਆੜ੍ਹਤੀ ਦੇ ਗੋਦ 'ਚ ਦਰਖਤ ਪਾਇਆ ਜਾਵੇਗਾ ਤੇ ਉਹ ਦਰਖਤ ਦੀ ਪਾਲਣ ਪੋਸ਼ਣ ਕਰੇਗਾ, ਜਿਵੇਂ ਆਪਣੇ ਪੁੱਤਾਂ ਨੂੰ ਪਾਲੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਹਿਲਾਂ ਤਾਂ ਦਰਸ਼ਨਪਾਲ ਮਿੱਤਲ ਜੀ ਨੂੰ ਸਭ ਤੋਂ ਸਾਰੇ ਕਮ- ਮੈਂਬਰਾਂ ਵੱਲੋਂ ਔਰ ਸਾਰੀ ਆੜ੍ਹਤੀ ਐਸੋਸੀਏਸ਼ਨ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਵੀ ਇਹਨਾਂ ਨੂੰ ਸਰਬਸੰਮਤੀ ਨਾਲ ਅਸੀਂ ਪ੍ਰਧਾਨਗੀ ਪ੍ਰਧਾਨ ਜੀ ਬਣਾਏ ਗਏ ਨੇ। ਮੰਦਰ ਅ, ਆਪਣੀ ਮੰਡੀ ਦੇ ਮੰਡੀ ਅਨਾਜ ਮੰਡੀ ਦੇ ਪ੍ਰਧਾਨ ਬਣਾਏ ਗਏ ਇਹਨਾਂ ਨੂੰ। ਸਾਨੂੰ ਸਾਰੇ ਆੜ੍ਹਤੀ ਐਸੋਸੀਏਸ਼ਨ ਨੂੰ ਬਹੁਤ ਖੁਸ਼ੀ ਹੈ ਕਿ ਜਿਹੜਾ ਸਾਡਾ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਜਾਂਦਾ ਹੈ, ਅਸੀਂ ਇਸ ਗੱਲ ਤੇ ਬੜੇ ਖੁਸ਼ ਰਹਿੰਦੇ ਹਾਂ। ਦੂਜੀ ਗੱਲ, ਇਹਨਾਂ ਤੇ ਬੜੀ ਸਾਨੂੰ ਉਮੀਦ ਹੈ ਵੀ ਮੰਡੀ ਦਾ ਜੋ ਵੀ ਕੋਈ ਕੰਮ ਰਹਿੰਦੇ ਨੇ ਬਾਕੀ, ਜਿਵੇਂ ਕੋਈ ਆਰਓ ਲੱਗਣ ਵਾਲਾ ਹੈ ਜਾਂ ਸੀਵਰੇਜ ਪੈਣ ਵਾਲਾ ਹੈ, ਅਸੀਂ ਇਹਨਾਂ ਨੂੰ ਬੜੀ ਨ- ਅੰਗ ਸੰਗ ਨਾਲ ਚੱਲ ਕੇ, ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨੂੰ ਅਸੀਂ ਹੈਲਪ ਕਰਾਂਗੇ ਇਹਨਾਂ ਦੀ। ਇਹ ਅੱਗੇ ਲਾ ਕੇ ਸਾਡਾ ਸਾਰੇ ਮੰਡੀ ਦੇ ਕੰਮ ਕਰਾਉਣਗੇ। ਬਾਕੀ ਜਿਹੜੀ ਪੌਦਿਆਂ ਦੀ ਇੱਕ ਬੜੀ ਸ਼ੋਭਾ ਵਧਾਉਣੀ ਹੈ, ਅਸੀਂ ਬ- ਆ- ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਵੀ ਸਾਡੇ ਨਾਲ ਲੱਗ ਕੇ ਸਾਡੇ ਨਾਲ ਇਹ ਪੌਦਿਆਂ ਦੀ ਪੂਰੀ ਜਾਣਕਾਰੀ ਦੇਣ ਸਾਨੂੰ ਤੇ ਅਸੀਂ ਲਵਾਈਏ ਤੇ ਬੜੀ ਖੁਸ਼ੀ ਹੋਊਗੀ। ਅਸੀਂ ਸਾਰੀ ਮੰਡੀ ਵਾਲਿਆਂ ਨੂੰ ਔਰ ਸਾਡੇ ਪ੍ਰਧਾਨ ਜੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਸਾਡੇ ਵੱਲੋਂ।